ਸਿੱਧੂ ਮੂਸੇਵਾਲਾ ਬਾਈ ਕੀ ਸੋਚਦੇ ਹੁੰਦੇ ਸੀ chamkila ਦੇ ਬਾਰੇ। ਮੈਂ ਇੱਕ ਵੀਡੀਓ ਕਲਿੱਪ ਵੀ ਦਿਖਾਊਂਗਾ ਸਿੱਧੂ ਮੂਸੇਵਾਲਾ ਬਾਈ ਦੀ, ਜਿਹਦੇ ਵਿੱਚ ਉਹ chamkila ਦੇ ਬਾਰੇ ਗੱਲ ਕਰ ਰਹੇ ਨੇ ਆਪਣੇ ਸਟੇਜ ਤੇ। ਇੱਕ ਟਾਈਮ ਤੇ ਲੋਕਾਂ ਨੇ ਸਿੱਧੂ ਬਾਈ ਨੂੰ chamkila ਦੀ ਲਾਈਫ ਨਾਲ ਜੋੜ ਕੇ ਦੇਖਿਆ ਸੀ। ਫਿਰ ਜਦੋਂ ਸਿੱਧੂ ਬਾਈ ਨੇ ਆਪਣੇ ਇੱਕ ਗਾਣੇ ਦੇ ਵਿੱਚ chamkila ਦਾ ਨਾਮ ਲਿਆ ਤਾਂ ਫਿਰ ਲੋਕ ਕਨਫਿਊਜ਼ ਹੋ ਗਏ ਸੀ ਕਿ ਸਿੱਧੂ ਬਾਈ chamkila ਨੂੰ ਸੁਣਦੇ ਨੇ, ਉਹਨਾਂ ਨੂੰ ਵਧੀਆ ਮੰਨਦੇ ਨੇ ਜਾਂ ਫਿਰ ਉਹ chamkila ਨੂੰ ਸਹੀ ਨਹੀਂ ਮੰਨਦੇ।
ਕਿੰਨੇ ਹੀ ਸਿੰਗਰ ਨੇ, ਵੱਡੇ ਵੱਡੇ ਸਿੰਗਰ ਹੋਏ ਨੇ।
ਚਮਕੀਲੇ ਦਾ ਜ਼ਿਕਰ ਕੀਤਾ ਹੈ।
ਨਾ ਕਦੇ ਡਰ ਕੇ ਗਾਇਆ ਹੈ।
ਦੇਖੋ, ਪਹਿਲਾਂ ਤਾਂ ਮੈਂ ਇਹ ਦੱਸ ਦਿੰਦਾ ਕਿ ਸਿੱਧੂ ਮੂਸੇਵਾਲਾ ਬਾਈ ਵੀ ਚਮਕੀਲੇ ਨੂੰ ਕਾਫੀ ਸੁਣਦੇ ਹੁੰਦੇ ਸੀ ਤੇ ਤੁਹਾਨੂੰ ਕਾਫੀ ਵੀਡੀਓਜ਼ ਦੇਖਣ ਨੂੰ ਮਿਲ ਜਾਣਗੀਆਂ ਜਿਹਦੇ ਵਿੱਚ ਸਿੱਧੂ ਮੂਸੇਵਾਲਾ ਬਾਈ ਚਮਕੀਲੇ ਦੇ ਗਾਣੇ ਲਾ ਕੇ ਗੱਡੀ ਚਲਾ ਰਹੇ ਨੇ, ਕਿਤੇ ਕਿਤੇ ਸਿੱਧੂ ਬਾਈ ਚਮਕੀਲੇ ਦੇ ਗਾਣੇ ਗਾ ਵੀ ਰਹੇ ਨੇ।
ਤੇ ਚਮਕੀਲੇ ਨੂੰ ਉਹ ਕੌਣ ਮਹਿੰਗੇ ਮਾਮਲੇ ਪਵਾਤੇ ਜਿਹਦੇ ਯਾਰੀ ਨੇ ਪਿੰਡ ਭੜਿਆਂ 'ਚ ਵੰਡਤਾ। ਆਓ ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਮਗਰ ਫਿਰਾਂ ਬੜੇ ਚਿਰ ਦਾ ਨੀ ਮੁੰਡਾ ਕੁੱਤੇ ਤੋਂ ਖੁੱਲਿਆ।
ਇਸ ਤੋਂ ਇਲਾਵਾ ਸਿੱਧੂ ਬਾਈ ਨੇ ਸਟੇਜ ਤੇ ਵੀ ਕਾਫੀ ਵਾਰ ਚਮਕੀਲੇ ਦੇ ਗਾਣੇ ਗਾਏ ਨੇ। ਇੱਕ ਕਾਫੀ ਪੁਰਾਣੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਵਾਲਾ, ਇਹਦੇ ਵਿੱਚ ਸਿੱਧੂ ਬਾਈ ਨੇ ਸਿਰਫ ਚਮਕੀਲੇ ਦਾ ਗਾਣਾ ਹੀ ਨਹੀਂ ਗਾਇਆ, ਇਸ ਸਟੇਜ ਤੇ ਸਿੱਧੂ ਬਾਈ ਨੇ chamkila ਦੇ ਬਾਰੇ ਗੱਲ ਵੀ ਕੀਤੀ ਹੈ। ਇਹ ਕਿਹਾ ਕਿ ਕੁਝ ਇਦਾਂ ਦੀਆਂ ਰੂਹਾਂ ਹੁੰਦੀਆਂ ਨੇ ਜਿਹੜੀਆਂ ਮਰ ਕੇ ਵੀ ਨਹੀਂ ਮਰਦੀਆਂ। ਤੇ ਸਿੱਧੂ ਬਾਈ ਦੀ ਇਹ ਵਾਲੀ ਗੱਲ ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਸਕਦੇ ਹੋ।
ਤੁਸੀਂ ਦੇਖੋ ਗਾਣੇ ਮੈਂ ਹੋਰ ਵੀ, ਜਦੋਂ chamkila ਦਾ ਨਾਂ ਆਇਆ ਸਾਰਿਆਂ ਨੇ ਤਾੜੀਆਂ ਮਾਰੀਆਂ ਨਾ। ਕਈ ਲੋਕ ਇਹੋ ਜਿਹੇ ਹੁੰਦੇ ਨੇ, ਇਹੋ ਜਿਹੀਆਂ ਰੂਹਾਂ ਹੁੰਦੀਆਂ, ਉਹ ਮਰ ਜਾਂਦੇ ਨੇ ਫਿਰ ਵੀ ਨਹੀਂ ਮਰਦੇ। ਤੁਸੀਂ ਅੱਜ ਵੀ ਯਾਦ ਕਰਦੇ ਹੋ ਸਾਰੇ, ਹਨਾ? ਆਓ ਗੈਂਗਸਟਰ ਜੱਟ ਨੂੰ ਕਲਮ।
ਪਰ ਲੋਕ ਇਸ ਚੀਜ਼ ਨੂੰ ਲੈ ਕੇ ਕਨਫਿਊਜ਼ ਸੀ ਕਿ ਸਿੱਧੂ ਮੂਸੇਵਾਲਾ ਬਾਈ ਨੇ ਪਾਵਰ ਗਾਣੇ ਦੇ ਵਿੱਚ ਇਦਾਂ ਕਿਉਂ ਕਿਹਾ ਕਿ ਮੈਂ ਸਿੱਧੂ ਮੂਸੇਵਾਲਾ, ਮੈਂ chamkila ਨਹੀਂ ਹਾਂ, ਮੈਂ ਤੂੰਬੀ ਨਹੀਂ ਰੱਖਦਾ, ਮੈਂ ਹਥਿਆਰ ਰੱਖਦਾ ਹੁੰਨਾ। ਪਰ ਸਿੱਧੂ ਬਾਈ ਦੇ ਇਸ ਗਾਣੇ ਦੇ ਲਿਰਿਕਸ ਨੂੰ ਕੁਝ ਲੋਕਾਂ ਨੇ ਗਲਤ ਵੇ ਦੇ ਨਾਲ ਦੇਖਿਆ। ਪਰ ਮੈਨੂੰ ਲੱਗਦਾ ਕਿ ਜਿਹੜੇ ਤਰੀਕੇ ਨਾਲ ਲੋਕਾਂ ਨੇ ਸਮਝਿਆ ਇਸ ਗਾਣੇ ਦੇ ਲਿਰਿਕਸ ਨੂੰ, ਸਿੱਧੂ ਬਾਈ ਨੇ ਉਦਾਂ ਬਿਲਕੁਲ ਵੀ ਨਹੀਂ ਕਿਹਾ।
ਸਿੱਧੂ ਨੇ ਚਮਕੀਲੇ ਨੂੰ ਨੈਗੇਟਿਵ ਵੇ 'ਚ ਨਹੀਂ ਦਿਖਾਇਆ, ਬਸ ਆਪਦੇ ਬਾਰੇ ਦੱਸਿਆ ਕਿ ਉਹਨੂੰ ਸੁੱਟਣਾ ਇੰਨਾ ਸੌਖਾ ਨਹੀਂ ਹੈ ਜਿੰਨਾ ਸੌਖਾ ਤੁਸੀਂ ਚਮਕੀਲੇ ਨੂੰ ਸੁੱਟ ਲਿਆ ਸੀ।
ਉਹਨਾਂ ਨੇ ਸਿਰਫ ਆਪਣੀ ਗੱਲ ਕੀਤੀ ਹੈ ਤੇ ਉਹਨਾਂ ਹੇਟਰਸ ਨੂੰ ਬੋਲਿਆ ਕਿ ਤੁਸੀਂ ਮੇਰੇ ਬਾਰੇ ਇਹ ਨਾ ਸੋਚੋ ਕਿ ਮੇਰੇ ਕੋਲ ਸਿਰਫ ਤੂੰਬੀ ਹੋਊਗੀ। ਸੋ ਇਸ ਵੀਡੀਓ 'ਚ ਇੰਨਾ ਹੀ।